ਇਹ ਲੀਡਰ ਜਿਨ੍ਹਾਂ ਨੇ ਪੰਜਾਬ ਲੁੱਟਿਆ, ਇਹ ਲੀਡਰ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬੁਰੀ ਤਰੀਕੇ ਦੇ ਨਾਲ ਨਸ਼ੇ ਦੀ ਦਲਦਲ 'ਚ ਧੱਕਤਾ, ਇਹ ਲੀਡਰ ਜਿਹੜੇ ਓਪੋਜੀਸ਼ਨ ਪਾਰਟੀਆਂ 'ਚ ਬੈਠੇ ਹੋਏ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਪ੍ਰਤਾਪ ਸਿੰਘ ਬਾਜਵਾ ਵਰਗੇ ਲੀਡਰ ਹੋਣ, ਚਾਹੇ ਰਵਨੀਤ ਸਿੰਘ ਬਿੱਟੂ ਵਰਗੇ ਲੀਡਰ ਹੋਣ, ਇਹ ਲੀਡਰਾਂ ਦਾ ਤੁਸੀਂ ਕਿਰਦਾਰ ਦੇਖੋ ਕਿੱਥੇ ਜਾ ਕੇ ਖੜੇ ਆ ਕਿ ਜਿਸ ਵਕਤ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਪਲਟਾ ਮਾਰਨਾ ਸੀ ਦੋ ਹਜ਼ਾਰ ਸਤਾਰਾਂ 'ਚ, ਉਦੋਂ ਤਾਂ ਇਹ ਦਮਗਜੇ ਮਾਰ ਰਹੇ ਸੀ ਸਾਰੇ ਜਣੇ, ਪੱਟਾਂ ਤੇ ਥਾਪੀਆਂ ਮਾਰ ਰਹੇ ਸੀ ਕਿ ਕੇਰਾਂ ਇੱਕ ਵਾਰ ਸਾਨੂੰ ਮੌਕਾ ਦੇ ਦਿਓ। ਅਸੀਂ ਉਰੇ ਤੱਕ ਇਹ ਲਫ਼ਜ਼ ਵਰਤਦੇ ਸੀ ਕਿ ਬਿਕਰਮਜੀਤ ਸਿੰਘ ਮਜੀਠੀਏ ਦੇ ਗਲੇ 'ਚ ਰੱਸੇ ਪਾ ਲਿਆਂਗੇ, ਘੜੀਸ ਕੇ ਲਿਆਵਾਂਗੇ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਸੀ। ਪਰ ਹੈਰਾਨੀ ਦੀ ਗੱਲ, ਲੋਕਾਂ ਨੇ ਫਤਵਾ ਦਿੱਤਾ ਆਮ ਆਦਮੀ ਪਾਰਟੀ ਦੇ ਪੱਖ 'ਚ। ਦੋ ਹਜ਼ਾਰ ਬਾਈ 'ਚ ਬਣੀ ਸਰਕਾਰ, ਅਸੀਂ ਕਹਿਣੀ ਤੇ ਕਥਨੀ ਦੇ ਨਿਕਲੇ ਪੂਰੇ। ਅਸੀਂ ਜੋ ਕਿਹਾ ਅਸੀਂ ਉਹ ਕਰਕੇ ਦਿਖਾਇਆ। ਅਸੀਂ ਕਿਹਾ ਸੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਲੜਾਂਗੇ ਔਰ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ। ਅਸੀਂ ਲੜ ਰਹੇ ਹਾਂ, ਅਸੀਂ ਲੜ ਰਹੇ ਹਾਂ। ਕਿੰਨੇ ਦੇਰ ਤੋਂ ਅਸੀਂ ਇਸ ਯੁੱਧ ਨਸ਼ਿਆਂ ਵਿਰੁੱਧ ਨੂੰ ਚਲਾ ਕੇ ਪੰਜਾਬ ਦੇ ਵਿੱਚੋਂ ਜਿੱਥੇ ਨਸ਼ੇ ਦਾ ਸਫਾਇਆ ਕਰਦੇ ਕਰਦੇ ਪਹਿਲਾਂ ਕਹਿੰਦੇ ਸੀ ਬੜੇ ਮਗਰਮੱਛਾਂ ਨੂੰ ਫੜੋ, ਹੁਣ ਜਦੋਂ ਅਸੀਂ ਬੜੇ ਮਗਰਮੱਛਾਂ ਦੇ ਗਲ ਨੂੰ ਹੱਥ ਪਾ ਲਿਆ, ਜਦੋਂ ਹੁਣ ਅਸੀਂ ਉਹਨਾਂ ਦੇ ਮਨੀ ਟ੍ਰੇਲ ਕੱਢਣੇ ਸ਼ੁਰੂ ਕਰਤੇ, ਜਦੋਂ ਅਸੀਂ ਹੁਣ ਉਹਨਾਂ ਦੀ ਜਾਇਦਾਦਾਂ ਦੀ ਪੁਣਛਾਣ ਕਰਨੀ ਸ਼ੁਰੂ ਕਰਤੀ, ਹੁਣ ਸਾਰੇ ਉਹ ਇਹ ਯੂ ਟਰਨ ਮਾਰ ਗਏ। ਹੁਣ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਤਰਸ ਆਉਣ ਲੱਗ ਗਿਆ ਬਿਕਰਮਜੀਤ ਸਿੰਘ ਮਜੀਠੀਆ ਤੇ, ਹੁਣ ਚਰਨਜੀਤ ਸਿੰਘ ਚੰਨੀ ਨੂੰ ਵੀ ਤਰਸ ਆਉਣ ਲੱਗ ਗਿਆ ਬਿਕਰਮਜੀਤ ਸਿੰਘ ਮਜੀਠੀਆ ਤੇ, ਹੁਣ ਰਵਨੀਤ ਸਿੰਘ ਬਿੱਟੂ ਨੂੰ ਵੀ ਇਹ ਸਾਰੀ ਕਾਰਵਾਈਆਂ ਗਲਤ ਲੱਗਣ ਲੱਗ ਗਈਆਂ। ਬਈ ਆਪਣਾ ਸਟੈਂਡ ਕਲੀਅਰ ਕਰੋ ਪੰਜਾਬ ਦੇ ਅੱਗੇ। ਤੁਸੀਂ ਪੰਜਾਬ ਦੇ ਕਿ ਕਿਸ ਕਿਸ ਮਿੱਟੀ ਦੇ ਬਣੇ ਹੋਏ ਤੁਸੀਂ ਲੀਡਰ ਹੋ ਪੰਜਾਬ ਦੇ, ਜਿਹੜੇ ਤੁਸੀਂ ਇਹੀ ਨਹੀਂ ਸਟੈਂਡ ਕਲੀਅਰ ਕਰ ਪਾਉਂਦੇ। ਪਹਿਲਾਂ ਤਾਂ ਇਹ ਸਾਰੇ ਓਪੋਜੀਸ਼ਨ ਦੇ ਲੀਡਰ ਇਹ ਆਪਣਾ ਸਟੈਂਡ ਕਲੀਅਰ ਕਰਨ, ਕਿਆ ਬਿਕਰਮਜੀਤ ਸਿੰਘ ਮਜੀਠੀਏ ਦੇ ਹੱਕ 'ਚ ਹੈ ਜਾਂ ਬਿਕਰਮਜੀਤ ਸਿੰਘ ਮਜੀਠੀਏ ਦੇ ਉਲਟ ਨੇ। ਪਹਿਲਾਂ ਤਾਂ ਇਹ ਕਲੀਅਰ ਕਰਨ, ਐਨ ਕਲੀਅਰ ਵਰਡਸ 'ਚ ਕਲੀਅਰ ਕਰਨ। ਆ ਜਿਹੜੀ ਇਹਨਾਂ ਦੀ ਆਹ ਅੰਡਰ ਟੇਬਲ, ਓਵਰ ਟੇਬਲ, ਖੱਬੇ ਦੀਆਂ ਗੱਲਾਂ, ਸੱਜੇ ਦੀਆਂ ਗੱਲਾਂ, ਕਿਤੇ ਕੁਛ ਕਹਿ ਦੇਣਾ, ਕਿਤੇ ਕੁਛ ਕਹਿ ਦੇਣਾ, ਕਿਸੇ ਮੰਚ ਤੇ ਨਾਲ ਨੇ, ਕਿਸੇ ਮੰਚ ਤੇ ਅਲੱਗ ਨੇ, ਆ ਗਿਰਗਟ ਵਾਲੇ ਜਿਹੜੇ ਰੰਗ ਨੇ, ਇਹ ਗਿਰਗਟ ਵਾਲੇ ਰੰਗ ਇਹ ਪਹਿਲਾਂ ਤਾਂ ਇਹ ਬੰਦ ਕਰਨ। ਇਹ ਬੜਾ, ਕਿਉਂਕਿ ਇਸ ਸਮੇਂ ਜਿਹੜਾ ਪੰਜਾਬ ਹੈ, ਪੰਜਾਬ ਇਸ ਸਮੇਂ ਜਿਹੜੇ ਇੱਕ ਐਸੇ ਸੈਂਸਿਟਿਵ ਪੀਰੀਅਡ ਦੇ ਵਿੱਚ ਦੀ ਲੰਘ ਰਿਹਾ, ਜਿੱਥੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਲੜਨ ਲੱਗੇ ਹੋਏ ਆ, ਉੱਥੇ ਅਸੀਂ ਇਹ ਜਿਹੜੇ ਨਸ਼ੇ ਦੇ ਸਮਗਲਰ, ਇਹ ਨਸ਼ੇ ਦੇ ਜਿਹੜੇ ਤਸਕਰ ਨੇ, ਅਸੀਂ ਇਹਨਾਂ ਤੇ ਵੀ ਕਾਰਵਾਈ ਕਰਦੇ ਜਾ ਰਹੇ ਨੇ। ਸਾਡਾ ਸਾਥ ਤਾਂ ਇਹਨਾਂ ਨੇ ਕੀ ਦੇਣਾ?
ਇਸ ਮੰਚ ਦੇ, ਇਸ ਮੱਤ ਦੇ ਉੱਤੇ ਇਕੱਠੇ ਹੋ ਕੇ, ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਸਾਡਾ ਸਾਥ ਤਾਂ ਕੀ ਦੇਣਾ, ਆਪਣੇ ਕੀਤੇ ਹੋਏ ਜਿਹੜੇ ਇਹਨਾਂ ਦੇ ਬੋਲੇ ਹੋਏ ਬੋਲ ਨੇ ਮੀਡੀਆ ਦੇ ਸਾਹਮਣੇ ਕਿਸੇ ਟਾਈਮਾਂ ਦੇ ਵਿੱਚ, ਉਹ ਬੋਲਾਂ ਤੇ ਇਹਨਾਂ ਨੇ ਖੜਨਾ ਤਾਂ ਕੀ ਹੈ, ਉਲਟਾ ਰੋਜ਼ ਨਿੱਤ ਨਵੇਂ ਦਿਨ ਸਾਡੀ ਇਸ ਕਾਰਵਾਈ ਦੇ ਵਿੱਚ ਅੜਚਣ ਪਾਉਣ ਲਈ, ਸਾਡੀ ਇਸ ਕਾਰਵਾਈ 'ਚ ਅੜਿੱਕਾ ਪਾਉਣ ਲਈ ਨਿੱਤ ਨਵੇਂ ਦਿਨ ਕੋਈ ਨਵੀਆਂ ਸਾਜ਼ਿਸ਼ਾਂ ਘੜਨ ਦੀ ਇਹ ਕੋਸ਼ਿਸ਼ ਕਰਦੇ ਨੇ।